ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੇਖੋ ਜੀ, ਅੱਜ ਫੇਰ ਬੱਦਲ ਆ ਗਿਆ। ਟਾਈਮ ਹੈਗਾ ਜੀ ਸਾਢੇ ਬਾਰਾਂ ਦਾ। ਦੇਖੋ ਜੀ, ਬੱਦਲ ਕਿੰਨਾ ਚੜ੍ਹ ਕੇ ਆਈ ਆ ਰਿਹਾ ਹੈਗਾ। ਮੌਸਮ ਤਾਂ ਵੈਸੇ ਠੰਡਾ ਹੋ ਗਿਆ ਜੀ, ਤੇ ਪਰ ਜਿਹੜਾ ਇਹ ਹੈ ਨਾ ਮੀਂਹ ਹੈਗਾ, ਇਹ ਵਾਹਿਗੁਰੂ ਦੀ ਕਿਰਪਾ ਨਾਲ ਚੰਗੇ ਨੂੰ ਹੋਵੇ ਹੈ ਨਾ, ਜਿਹੜਾ ਹਰ ਰੋਜ਼ ਬੱਦਲ ਆ ਜਾਂਦਾ ਆਪਣਾ। ਹੁਣ ਜੀ ਤੁਹਾਨੂੰ ਤੇ ਆਪਣੀਆਂ ਬੇਲਾਂ ਹਨਾ, ਮੀਂਹ ਆ ਰਿਹਾ ਜੀ, ਕਣੀਆਂ ਆ ਰਹੀਆਂ। ਚਲੋ ਜੀ, ਆਪਾਂ ਦੇ ਦਈਏ ਸੀ ਤੇ ਡੈਡੀ ਨੂੰ ਚਾਹ। ਲਾਈਟ ਖਰਾਬ ਹੋਈ ਪਈ ਹੈਗੀ ਕੋਠੇ ਤੇ,
ਲਾਈਟ ਤਾਂ ਆਈ ਵੀ ਆ।
ਖਰਾਬ ਹੋ ਗਈ ਆਪਣੇ।
ਕਿੱਥੇ ਉਹ ਚੱਲੀ ਜਾਂਦੀ ਆ ਉਹਦੇ?
ਉਧਰ ਹੈਗੀ ਆ, ਇੱਧਰ ਹੈ ਨਹੀਂ।
ਹਾਂ, ਕੋਈ ਨਾ, ਮੈਂ ਫੋਨ ਕਰ ਦਿੰਦਾ। ਠੀਕ ਹੈ, ਸਰਪੰਚ ਨੂੰ ਹੈ ਲਾਲਾ ਸਰਪੰਚ ਨੂੰ ਕਹਿ ਦੇ।
ਹੁਣ ਬੂਟਿਆਂ ਦਾ ਫਲ ਪੱਕੂਗਾ ਜੀ। ਬਹੁਤ ਸੋਹਣੇ ਹੋ ਗਏ ਹੈਗੇ ਹੁਣ ਬੂਟੇ, ਦੇਖੋ ਹਰੇ ਹਰੇ ਹੋ ਗਏ। ਕੁਛ ਤਾਂ ਨਾ ਇਹ ਜਦੋਂ ਗਰਮੀ ਬਾਹਲੀ ਹੋ ਗਈ ਸੀ, ਇੱਕਦਮ ਕੰਡ ਕੁੰਡ ਜੀ ਬਹੁਤ ਪੈ ਗਈ ਸੀ ਇਹਨਾਂ ਤੇ ਵੀ, ਤੂੜੀ ਤਾੜੀ ਬਣਾਉਂਦੇ ਆ ਤਾਂ। ਹੁਣ ਬਹੁਤ ਸੋਹਣਾ ਫਲ ਚੱਕਿਆ ਜੀ ਇਹਨਾਂ ਨੇ। ਬਾਕੀ ਉਸ ਹਨੇਰੀ ਨਾਲ ਬਹੁਤ ਝੜ ਗਿਆ ਜੀ ਇਹਨਾਂ ਦਾ ਫਲ, ਅੱਧਾ ਹੀ ਰਹਿ ਗਿਆ। ਅਮਰੂਦ ਬਹੁਤ ਮਿੱਠੇ ਹੁੰਦੇ ਜੀ ਇਹਦੇ, ਇਹ ਅਮਰੂਦ ਦੇ ਆਪਣੇ ਦੇ। ਆਹ ਦੇਖੋ ਕਿੰਨੇ ਹਨਾ, ਦੇਖੋ ਜੀ ਆਪਣੇ ਆਹ ਲੱਗੇ ਸੀਗੇ ਕਿੰਨੂ, ਦੇਖੋ ਕਿੰਨੇ ਕਿੰਨੇ ਕਿੰਨੂ ਲੱਗੇ ਵੇ। ਲੱਗੇ ਬਹੁਤ ਆ ਜੀ, ਝੜੇ ਵੀ ਬਹੁਤ। ਦਿਖਾਈਏ ਤੁਹਾਨੂੰ ਨੀਚੇ। ਦੇਖੋ ਕਿੰਨੇ ਡਿੱਗ ਗਏ, ਖਰਾਬ ਹੋ ਗਿਆ ਵੀ। ਦੇਖੋ ਜੀ ਕਿੰਨੇ ਡਿੱਗ ਗਏ, ਫਲ ਕਿੰਨਾ ਖਰਾਬ ਹੋਇਆ ਗਾ ਹਨੇਰੀ ਨਾਲ ਨਾ, ਬਹੁਤ ਡਿੱਗ ਗਏ ਥੱਲੇ। ਕਿੰਨਾ ਵਧੀਆ ਦੇਖੋ, ਬੜੇ ਵਧੀਆ ਹੋ ਜਾਂਦੇ, ਬਹੁਤ ਮਿੱਠੇ ਲੱਗਦੇ ਹਨ ਫਲ, ਬਹੁਤ ਮਿੱਠਾ ਹੁੰਦਾ ਇਹਦੇ ਆ ਕਿੰਨੂ ਜਿਹੜੇ ਹੁੰਦੇ ਆ, ਬਹੁਤ ਜ਼ਿਆਦਾ ਮਿੱਠੇ ਹੁੰਦੇ ਹੈਗੇ ਇਹਦੇ ਕਿੰਨੂ।
ਗੱਲ ਕਰਨਾ, ਇਹ ਵਿੱਚ ਨਾ ਡਿੱਗਣ ਲੱਗ ਜਾਂਦੇ ਆ, ਬਹੁਤ ਜ਼ਿਆਦਾ ਫਲ ਡਿੱਗ ਜਾਂਦਾ ਇਹਦੇ ਥੱਲੇ, ਅੱਧਾ ਪੱਕਾ ਜਿਹਾ ਅੱਧਾ ਕੱਚਾ ਜਿਹਾ। ਤੇ ਆਹ ਜੀ ਆਪਣੇ ਨਿੰਬੂਆਂ ਦਾ ਬੂਟਾ, ਬਹੁਤ ਸੋਹਣੇ ਹੋ ਗਏ ਬੂਟੇ ਜੀ। ਪਹਿਲਾਂ ਇੰਨੇ ਮੱਚੇ ਪਏ ਸੀ ਹਨਾ, ਲੋਆਂ ਲਾਂ ਦਾ ਕਰਕੇ, ਕੁਛ ਗਰਮੀ ਸੀ, ਕੁਛ ਪਾਣੀ ਪੂਣੀ ਨਹੀਂ ਸੀ ਪਿਆ ਇਹਨਾਂ ਨੂੰ। ਤੇ ਉਸ ਤੋਂ ਬਾਅਦ ਉਹਤੇ ਆਪਾਂ ਜਗ੍ਹਾ ਬਣਾ ਲਈ ਸੀਗੀ ਪਾਣੀ ਪਾਉਣ ਨੂੰ, ਫਿਰ ਇਹਨਾਂ ਨੂੰ ਥੱਲੇ ਹਨਾ ਫਿਰ ਪਾਈਪ ਨਾਲ ਪਾਣੀ ਪਾਉਂਦੇ ਸੀ। ਇੱਕ ਨਾ ਥੋੜ੍ਹੀ ਪਾਈਪ ਛੋਟੀ ਹੈ, ਇੱਥੇ ਰਹਿ ਜਾਂਦੀ ਆ। ਫਿਰ ਇੱਕ ਦੋ ਬੂਟਿਆਂ ਨੂੰ ਤਾਂ ਨਾ ਇੱਧਰ ਇੱਧਰ ਆ ਜਾਂਦੀ ਕਿੰਨੂਆਂ ਦੇ ਬੂਟਿਆਂ ਤੱਕ, ਤੇ ਉਸ ਤੋਂ ਬਾਅਦ ਨਾ ਇੱਧਰ ਬਾਲਟੀ ਨਾਲ ਪਾਉਣਾ ਪੈਂਦਾ ਗਾ। ਤੇ ਆਹ ਦੇਖੋ ਜੀ ਆਪਣੇ ਅਨਾਰ, ਅਨਾਰਾਂ ਨੂੰ ਵੀ ਬਹੁਤ ਫਲ ਲੱਗਿਆ ਪਿਆ ਜੀ। ਕੁਛ ਤਾਂ ਡਿੱਗ ਜਾਂਦਾ ਜੀ, ਕੁਛ ਪੱਕ ਜਾਂਦਾ। ਮੈਂ ਕਿਹਾ ਹੁਣ ਧੁੱਪ ਕੱਢ ਲਈ ਰੱਬ ਨੇ ਹਨਾ, ਦਿਨੇ ਕਿੰਨਾ ਕਸ ਕਰਕੇ।
ਇੱਕ ਚੋ ਗਿਆ, ਇੱਕ ਕਿੱਥੇ ਚੋ ਗਿਆ, ਚੋ ਗਈ ਅੱਧੀ ਚੋ ਤੋੜ ਕੇ ਨਹੀਂ ਤਾਂ ਫੂਸ ਮਾਰਦੀ ਮੈਂ। ਸਾਡੇ ਨਹੀਂ ਮਾਰਦੀ, ਮੈਨੂੰ ਚੱਲ ਪੈਂਦੀ ਹੈ। ਮੈਂ ਸਾਡੇ ਮੈਂ ਗੱਲ ਕਰਨੀ। ਚਲੋ ਜੀ, ਆਪਾਂ ਕੱਢ ਦਿੱਤੇ ਪਸ਼ੂ ਬਾਹਰ, ਧਾਰਾਂ ਚੋ ਲਈਆਂ। ਟਾਈਮ ਹੋ ਗਿਆ ਜੀ ਛੇ ਵੱਜ ਕੇ ਦਸ ਮਿੰਟ ਹੋ ਗਏ ਆ ਸ਼ਾਮ ਦੇ। ਪਸ਼ੂ ਆਪਾਂ ਕੱਢ ਤੇ ਸਾਰੇ ਬਾਹਰ। ਹੁਣ ਸਵੇਰ ਦੇ ਪੱਠੇ ਪਾਵਾਂਗੇ। ਸਵੇਰ ਨੂੰ ਸੰਨਾ ਅੱਗੇ ਹਰਾ ਹੁੰਦਾ ਸੀ ਜੀ, ਵਧੀਆ ਸਰ ਜਾਂਦਾ ਸੀਗਾ। ਇੱਕ ਟਾਈਮ ਚ ਸੰਨੀ ਰਲ ਕੇ ਹੈ ਨਾ, ਇੱਕ ਟਾਈਮ ਹਰਾ ਪੈ ਜਾਂਦਾ ਸੀਗਾ। ਤੇ ਹੁਣ ਦੋਨੇ ਟਾਈਮ ਸੰਨੀਆਂ। ਫਿਰ ਕਈ ਵਾਰ ਧਾਰ ਟਾਈਮ ਜਿਹੜੀਆਂ ਹੈ ਨਾ ਚਾਟ 'ਤੇ ਪਸ਼ੂ ਮਿਲਦੇ ਆ, ਉਹਨਾਂ ਨੂੰ ਧਾਰ ਟਾਈਮ ਵੀ ਉਹਨਾਂ ਨੂੰ ਧਾਰ ਦੇ ਟਾਈਮ ਵੀ ਸੰਨੀ ਲਾਉਣੀ ਪੈਂਦੀ ਹੈਗੀ। ਤੇ ਆਪਾਂ ਦੇਖਦੇ ਹਾਂ ਆਪਣੀਆਂ ਗਾਈਆਂ ਦਾ ਹਾਲ। ਧਾਰਾਂ ਕੱਢ ਲਈਆਂ ਜੀ, ਗਾਵਾਂ ਦੀਆਂ ਵੀ ਕੱਢ ਲਈਆਂ ਤੇ ਮੱਝਾਂ ਦੀਆਂ ਵੀ।
ਲਾਈਟ ਨਹੀਂ ਛੱਡੀ, ਲਾਈਟ ਛੱਡਾ ਰਾਜੂ, ਲਾਈਟ ਨਹੀਂ ਛੱਡੀ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।